ਲਾਸਟਲੀ ਜੀ, ਮੈਂ ਜਿਹੜੀ ਗੱਲ ਇੱਕੋ ਆਯੁਸ਼ਮਾਨ ਕਾਰਡ ਵਾਲੀ, ਕਿਉਂਕਿ ਉਹ ਵੀ ਰੋਜ਼ ਲੋਕ ਰੌਲਾ ਪਾ ਰਹੇ ਆ। There are almost ਨੱਬੇ ਲੱਖ ਕਾਰਡ ਹੋਲਡਰ ਹੈ, ਜਿਨ੍ਹਾਂ ਦਾ ਛੇ ਸੌ ਕਰੋੜ ਡਿਊ ਹੈ, ਜਿਨ੍ਹਾਂ ਨੂੰ ਜਿਨ੍ਹਾਂ ਦੇ ਬਿੱਲ ਪਿਛਲੇ ਛੇ ਮਹੀਨੇ ਦੇ ਰੇਜ ਹੋਏ ਹੋਏ ਆ। ਉਹਨਾਂ ਦਾ ਅੱਜ ਤੱਕ ਕੋਈ ਕੀ, ਜਿਹਨੂੰ ਹੈਲਥ ਐਮਰਜੈਂਸੀ ਹੈ, ਜਿਵੇਂ ਸੀਐਮ ਸਾਹਿਬ ਨੂੰ ਪੈ ਗਈ, ਸੀਐਮ ਸਾਹਿਬ ਤਾਂ ਮਹੱਲਾ ਕਲੀਨਿਕ ਤੇ ਗਏ ਨਹੀਂ, ਚਲੇ ਗਏ ਫੋਰਟਿਸ 'ਚ, ਉਹਨਾਂ ਦਾ ਵਧੀਆ ਇਲਾਜ ਹੋਣਾ ਚਾਹੀਦਾ, ਪਹਿਲਾਂ ਅਪੋਲੋ ਚਲੇ ਗਏ। ਮਗਰ ਜਿਹਦੇ ਕੋਲ ਸਾਧਨ ਨਹੀਂ, ਜਿਹਦਾ ਆਯੁਸ਼ਮਾਨ ਕਾਰਡ ਨਹੀਂ, ਉਹ ਜਾਂ ਤਾਂ ਸੀਐਮ ਸਾਹਿਬ ਦੀ ਗੱਡੀ ਚੜੇ ਤੇ ਜਾਂ ਉਹ ਆਪਦਾ ਇਲਾਜ ਕਿਵੇਂ ਕਰਾਵੇ? ਇਹ ਆਮ ਆਦਮੀ ਪਾਰਟੀ ਵਾਲੇ ਦੱਸ ਦੇਣ ਭਾਈ। ਐਡੇ ਐਡੇ ਇੱਥੇ ਪੰਜ ਪਿਆਰਾਂ ਦੇ ਤੁਸੀਂ ਬੋਰਡ ਲਵਾਤੇ, ਵੱਡੇ ਵੱਡੀ ਹਸਤੀਆਂ ਉਹਨਾਂ ਦੇ ਬੋਰਡ ਲਵਾਤੇ, ਸੀਐਮ ਦੀ ਫੋਟੋ ਲਵਾਤੀ, ਉਹ ਲੱਭਿਆ ਕੀ ਆ? ਜਿੰਨੇ ਮਹੱਲਾ ਕਲੀਨਿਕ ਪਾਈ ਸੀ, ਕੰਟਰੋਵਰਸੀ ਖੜੀ ਹੋਈ ਸੀ। ਤੇ ਆਯੁਸ਼ਮਾਨ ਕਾਰਡ ਦੇ ਤਾਂ ਤੁਸੀਂ ਪੈਸੇ ਨਹੀਂ ਦਿੰਦੇ, ਜਹਾਜ਼ ਉਡਾਉਣ ਲਈ ਤੁਹਾਡੇ ਕੋਲ ਪੈਸੇ ਨੇ, ਫਜ਼ੂਲ ਖਰਚੀ ਦੇ ਤੁਹਾਡੇ ਪੈਸੇ ਆ, ਇਸ਼ਤਿਹਾਰ ਦੇਣ ਦੇ। ਚਲੋ ਇਸ਼ਤਿਹਾਰ ਦੀ ਗੱਲ ਤੁਸੀਂ ਨਹੀਂ ਲਾਉਣੀ, ਜਮਾ ਹੀ ਨਹੀਂ ਲਾਉਣੀ ਕਈਆਂ ਨੇ ਤਾਂ, ਮਗਰ ਉਹਦੇ ਪੈਸੇ ਆ, ਮਗਰ ਇਲਾਜ ਦੇ ਪੈਸੇ ਨਹੀਂ ਭਾਈ। ਬੇਇਨਸਾਫੀ ਨਹੀਂ ਹੈ ਨਾਟ? ਮੈਂ ਕਹਿੰਦਾ ਤੁਹਾਨੂੰ ਇਸ਼ਤਿਹਾਰ ਜ਼ਰੂਰ ਮਿਲੇ, ਕੰਮ ਵੀ ਕਰ ਦਿਓ ਨਾ ਭਾਈ।